ਪ੍ਰਿੰਸੀਪਲ ਮੈਮ ਸਰਦਾਰ ਕਮਲਜੀਤ ਸਿੰਘ ਜੀ ਤੇ ਪਿਆਰੇ ਵਿਦਿਆਰਥੀਓ ਅਤੇ ਜਿਹੜੇ ਵਿਦਿਆਰਥੀਆਂ ਨੇ ਯੂਨੀਵਰਸਿਟੀ ਪੱਧਰ ਤੇ ਪੋਜੀਸ਼ਨਸ ਪ੍ਰਾਪਤ ਕੀਤੀਆਂ ਏ, ਉਹਨਾਂ ਦੇ ਪੇਰੈਂਟਸ ਸਾਡੇ ਕੋਲ ਪਹੁੰਚੇ ਹੈ। ਅਸੀਂ ਇੱਥੇ ਪਹੁੰਚਣ ਤੇ ਉਹਨਾਂ ਸਭ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਪਿਆਰੇ ਵਿਦਿਆਰਥੀਓ, ਅੱਜ ਅਦਾਰਾ Anmol Sikhia Kendra ਦੇ ਲਈ ਇਹ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਦੋ ਵਿਦਿਆਰਥੀ ਜਿਨ੍ਹਾਂ ਨੇ ਪੰਜਾਬ ਪੱਧਰ ਤੇ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦੇ ਵਿੱਚੋਂ ਪਹਿਲੀਆਂ ਦੋ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਹੈ। ਵਿਦਿਆਰਥੀਆਂ ਦੇ ਪੇਰੈਂਟਸ ਦੇ ਨਾਲ ਅਸੀਂ ਇਹਨਾਂ ਦੀ ਵਧੀਆ ਪੜ੍ਹਾਈ ਦਾ ਵਾਅਦਾ ਕੀਤਾ ਸੀ। ਇਹਨਾਂ ਦੇ ਪੇਰੈਂਟਸ ਅੱਜ ਸਾਕਸ਼ਾਤ ਗਵਾਹ ਬਣੇ ਹੈ ਇਸ ਚੀਜ਼ ਦਾ ਕਿ ਅਸੀਂ ਆਪਣੇ ਵਾਅਦੇ ਨੂੰ ਪੂਰਾ ਕੀਤਾ ਹੈ ਤੇ ਅੱਜ ਉਹਨਾਂ ਵਿਦਿਆਰਥੀਆਂ ਨੂੰ ਜਿਹੜੇ ਮੱਧਵਰਗੀ ਪਰਿਵਾਰਾਂ ਦੇ ਵਿੱਚੋਂ ਉੱਠੇ ਹੈ, ਜਿਹੜੇ ਵਿਦਿਆਰਥੀ ਲੋੜਵੰਦ ਪਰਿਵਾਰਾਂ ਦੇ ਵਿੱਚੋਂ, ਮਿਹਨਤਕਸ਼ ਪਰਿਵਾਰਾਂ ਦੇ ਵਿੱਚੋਂ ਉੱਠੇ ਹੈ, ਜੇਕਰ ਕੋਈ ਸਿੱਖਿਆ ਸੰਸਥਾ ਉਹਨਾਂ ਦੀ ਸਹੀ ਢੰਗ ਦੇ ਨਾਲ ਬਾਂਹ ਫੜਦੀ ਹੈ ਤੇ ਉਹਨਾਂ ਨੂੰ ਉੱਪਰ ਚੱਕਣ ਦਾ ਯਤਨ ਕਰਦੀ ਹੈ, ਤਾਂ ਉਹਨਾਂ ਨੂੰ ਆਪਣੇ ਸਥਾਨ ਪ੍ਰਾਪਤ ਕਰਨ ਤੋਂ, ਉੱਚੀਆਂ ਪਦਵੀਆਂ, ਅਹੁਦੇ ਪ੍ਰਾਪਤ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਅਸੀਂ ਇਹਨਾਂ ਵਿਦਿਆਰਥੀਆਂ ਦੇ ਤਨ, ਮਨ ਤੇ ਧਨ ਦੇ ਨਾਲ, ਸਾਨੂੰ ਇਹਨਾਂ ਦੇ ਪਿਓ ਦਾ ਰੋਲ ਵੀ ਅਦਾ ਕਰਨਾ ਪੈਂਦਾ ਹੈ, ਸਾਨੂੰ ਇਹਨਾਂ ਦੇ ਭਰਾ ਦਾ ਰੋਲ ਵੀ ਅਦਾ ਕਰਨਾ ਪੈਂਦਾ ਹੈ, ਕਿਤੇ ਨਾ ਕਿਤੇ ਸਾਨੂੰ ਇਹਨਾਂ ਦੀ ਮਾਂ ਬਣ ਕੇ ਵੀ ਤਾੜਨਾ ਪੈਂਦਾ ਹੈ। ਕਿਸੇ ਵੀ ਵਿਦਿਆਰਥੀ ਦੇ ਨਾਲ ਕਦੇ ਵਿਤਕਰਾ ਜਾਂ ਭੇਦਭਾਵ ਨਹੀਂ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਥਾਪੜਾ ਸਾਡੇ ਸਿਰ ਤੇ ਰਹੇ ਕਿ ਅਸੀਂ ਕਦੇ ਕਰੀਏ ਵੀ ਨਾ।
ਅਕਸਰ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ, ਨਤੀਜਾ ਆਉਂਦਾ ਹੈ ਪਲੱਸ 2 ਦਾ, ਬੀਏ ਦਾ, ਐਮਐਸਸੀ ਦਾ, ਮੋਗੇ ਕਾਲਜ ਦਾ ਬੱਚੇ ਨੇ ਇਹ ਨਾਮ ਲਏ ਨੇ, ਲੁਧਿਆਣੇ ਦਾ, ਕੋਟਕਪੂਰੇ ਦਾ, ਅੰਮ੍ਰਿਤਸਰ ਦਾ, ਤਰਨਤਾਰਨ ਦਾ, ਸਾਰੇ ਵੱਡੇ ਸ਼ਹਿਰਾਂ ਦੇ ਬੱਚਿਆਂ ਦੇ ਅਕਸਰ ਅਖਬਾਰਾਂ 'ਚ ਨਾਮ ਆਉਂਦੇ ਨੇ ਕਿ ਇਹਨਾਂ ਬੱਚਿਆਂ ਨੇ ਇਹ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਪਰ ਇਹ ਪੰਜਾਬ ਭਰ 'ਚੋਂ ਪ੍ਰਾਪਤ ਕਰਕੇ ਇੱਕ ਆਪਣੇ ਅਦਾਰੇ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੈ। ਮੈਂ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ।